ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੂਹਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਠੀਕ ਹੈ ਜੀ, ਬਾਈ ਕੋਲ ਚਾਰ ਕੱਟੀਆਂ ਟੌਪ ਦੀਆਂ ਵਿਕਾਊ ਹੈ ਜੀ, ਦੇਖ ਸਕਦੇ ਹੋ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਜੀ, ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਠੀਕ ਹੈ ਜੀ, ਬਾਕੀ ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਆ ਗੁਰਜੀਤ ਰਾਏ। ਠੀਕ ਹੈ ਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਮ ਗੁਰਮੀਤ ਰਾਮ।
ਪਿੰਡ?
ਸਨ ਆਫ ਦੇਸਰਾਜ।
ਹਾਂਜੀ।
ਪਿੰਡ ਪੂਹਲਾ, ਪੂਹਲੇ ਵਾਲੀ ਦਾਣਾ ਮੰਡੀ ਦੇ ਨਾਲ ਘਰ ਹੈ ਜੀ ਆਪਣਾ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਬਠਿੰਡਾ ਪੈਂਦਾ ਜੀ।
ਨਹਿਰ ਦੇ ਉੱਪਰ ਘਰ ਆਪਣਾ?
ਹਾਂਜੀ ਹਾਂਜੀ, ਬਸ ਨਹਿਰ ਤੋਂ ਇੱਧਰ ਸਿੱਧੀ ਆਪਣੇ ਘਰਾਂ ਨੂੰ ਹੀ ਆਉਂਦੀ।
ਠੀਕ ਹੈ ਜੀ। ਕਿੰਨੇ ਕੱਟੀਆਂ ਵਿਕਾਊ ਬਾਈ ਆਪਣੀਆਂ?
ਕੱਟੀਆਂ ਆਪਣੇ ਕੋਲੇ ਚਾਰ ਹੈ ਜੀ।
ਠੀਕ ਹੈ ਜੀ, ਪਹਿਲੀ ਕੱਟੀ ਦੱਸੋ ਲੀਲੀ ਰਾਵੀ ਦੀ।
ਇਹ ਖੀਰੀ ਹੈ ਜੀ ਮੂੰਹੋਂ।
ਹਾਂਜੀ।
ਇਹ ਸਾਲ ਤੋਂ ਉੱਤੇ ਹੋਊ, 12-13 ਮਹੀਨਿਆਂ ਦੀ ਹੋਊ, 12 ਕੁ ਮਹੀਨਿਆਂ ਦੀ ਮੰਨ ਲਓ।
ਠੀਕ ਹੈ ਜੀ।
ਝੋਲੀ ਝਾਲੀ ਦੀ ਬਹੁਤ ਸਾਫ਼ ਹੈ ਇਹ ਵੀ।
ਦਿਖਾ ਦਿਓ ਜੀ। ਲੋ ਭਰਾ, ਥਣ ਥੁਣ ਦੇਖ ਸਕਦੇ ਹੋ। ਚਾਰ ਹੀ ਨਿਖੜਨੇ, ਠੀਕ ਹੈ ਜੀ। ਹਾਂਜੀ ਬਾਈ, ਰੇਟ ਕੀ ਇਹਦਾ?
ਰੇਟ ਇਹਦਾ ਫੋਨ ਤੇ ਹੈ ਜੀ।
ਰੇਟ ਫੋਨ ਤੇ ਜਾਇਜ਼ ਹੀ ਹੋਊਗਾ?
ਹਾਂਜੀ ਹਾਂਜੀ, ਰੇਟ ਜਾਇਜ਼ ਹੀ ਹੋਊਗਾ।
ਤੋਰ ਦੋ ਭਰਾ, ਤੋਰ ਦੋ। ਲੋ ਭਰਾ, ਚੈੱਕ ਕਰ ਸਕਦੇ ਹੋ, ਕੱਟੀ ਸੋਹਣੀ ਆ, ਸੁਨੱਖੀ ਆ, ਸਿੰਗ ਵੀ ਚਿੱਟੇ ਕਰੀ ਜਾਂਦੇ ਕਰਮ ਵਾਲੇ ਹੁਣ ਤਾਂ।
ਇੱਕ ਸਿੰਗ ਚਿੱਟਾ ਇੱਧਰ।
ਹਾਂਜੀ ਹਾਂਜੀ, ਚਿੱਟਾ ਕਰ ਰਹੀ ਹੈ ਸਿੰਗਾਂ, ਦੇਖ ਸਕਦੇ ਹੋ ਫੇਸ ਕੁਆਲਿਟੀ। ਤੋਰ ਦੋ ਭਰਾ, ਤੋਰ ਦੋ।
ਉਹ ਪਰੇ ਹੋ ਜਾ, ਪਰੇ।
ਲਓ ਜੀ, ਤੋਰ ਤੋਰ ਦੇਖ ਲਓ। ਮੋੜ ਲਓ ਜੀ, ਮੋੜ ਲਓ। ਲਓ ਭਰਾ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ, ਬਹੁਤ ਪਿਆਰੀ ਕੱਟੀ ਆ। ਲੈ ਜਾਓ ਜੀ, ਬੰਨ੍ਹ ਲਓ, ਥੋੜੇ ਡਰਦੀਆਂ। ਲਓ ਜੀ। ਹਾਂਜੀ ਬਾਈ, ਦੂਜੀ ਕੱਟੀ ਜਾਣਕਾਰੀ ਦਿਓ, ਕਿੰਨੇ ਟਾਈਮ ਦੀ ਹੋਗੀ?
ਇਹ 14-15 ਮਹੀਨੇ ਦੀ।
ਠੀਕ ਹੈ ਜੀ।
ਹਾਂਜੀ।
ਥਣ ਦਿਖਾ ਦਿਓ ਜੀ ਮਾੜਾ ਜਿਹਾ।
ਮੂੰਹੋਂ ਇਹ ਵੀ ਖੀਰੀ ਹੈ।
ਮੂੰਹੋਂ ਖੀਰੀ ਹੈ ਜੀ?
ਹਾਂਜੀ।
ਲਓ ਭਰਾ, ਚਾਰ ਥਣ ਨਿਖੜਵੇਂ, ਕੋਈ ਫੋਟ ਨਹੀਂ, ਕੋਈ ਸੰਗ ਨਹੀਂ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਤੋਰ ਦੇ ਭਰਾ ਨੂੰ ਵੀ। ਲਓ ਜੀ, ਚਾਰ ਹੀ ਥਣ ਆ, ਕੋਈ ਨਹੀਂ ਫੋਟ ਨਹੀਂ, ਕੋਈ ਸੰਗ ਨਹੀਂ। ਠੀਕ ਹੈ ਜੀ, ਪਿੰਡ ਪੂਹਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਠੀਕ ਹੈ ਜੀ। ਲਓ ਜੀ, ਤੋਰ ਦੋ ਭਰਾ, ਉਧਰ ਨੂੰ ਤੋਰ ਦੋ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਪਹਿਲਾਂ। ਸਿੰਗੀ ਸੁੰਗੀ ਬਹੁਤ ਸੋਹਣੀ ਲੱਗੀ ਆ, ਥੋੜੀ ਡਰਦੀਆਂ।
ਆ ਜਾ, ਆ ਜਾ।
ਲਓ ਜੀ, ਚੱਲ ਚੱਲ ਚੱਲ, ਕੋਈ ਨਾ ਕੋਈ ਨਾ, ਤੋਰੀ ਦਿਖਾਉਣਾ ਆਪਾਂ, ਚੱਲ ਚੱਲ ਚੱਲ। ਲਓ ਜੀ।
ਤੋਰਾ ਤਾਰਾ ਤਾਂ ਸਹੀ।
ਮੋੜ ਲਾ ਭਰਾ, ਮੋੜ ਲਾ। ਲਓ ਜੀ, ਚੈੱਕ ਕਰਦੇ, ਚੰਗੀ ਪਲੀ ਪਲੋਸੀ ਆ, ਸੋਹਣੀ ਆ। ਲਓ ਜੀ, ਬੰਨ੍ਹ ਦੋ ਜੀ, ਬੰਨ੍ਹ ਦੋ। ਲਓ ਜੀ, ਦੋ ਕੱਟੀਆਂ ਦਿਖਾਤੀਆਂ ਭਰਾ, ਠੀਕ ਹੈ ਜੀ। ਇੱਕ ਆ ਵੱਡੀ ਕੱਟੀ ਆ ਬਾਈ ਕੋਲ, ਇਹਦੀ ਲੈਂਦੇ ਆਪਾਂ ਜਾਣਕਾਰੀ। ਹਾਂਜੀ, ਬਾਈ, ਵੱਡੀ ਕੱਟੀ ਦੀ ਦੱਸੋ ਜੀ ਜਾਣਕਾਰੀ।
ਵੱਡੀ ਕੱਟੀ ਨੇ ਜੀ, ਇੱਕ ਦੰਦ ਸਿੱਟਿਆ ਹੋਇਆ ਇਹਨੇ।
ਅੱਛਾ ਜੀ।
ਹਾਂਜੀ।
ਠੀਕ ਹੈ।
ਤੇ ਇਹ 29 ਤਰੀਕ ਦੀ ਸਮਰੀ ਹੋਈ ਆ ਆਪਣੇ ਕੋਲੋਂ, ਬੂਰੇ ਸਾਹਣ ਤੋਂ ਬਣੀ ਹੋਈ ਆ।
ਹਾਂਜੀ।
ਮੇਰੇ ਕੋਲ ਵੀਡੀਓ ਵੀ ਬਣੀ ਹੋਈ ਆ, ਚਾਹੇ ਕੋਈ ਜੇ ਸੌਦਾ ਹੁੰਦਾ ਕਿਸੇ ਬੰਦੇ ਨਾਲ ਜਾ ਕੇ ਪੁੱਛ ਕੇ ਘਰੋਂ ਤਸੱਲੀ ਕਰ ਸਕਦਾ ਪੂਹਲੇ ਪਿੰਡ ਤੋਂ।
ਠੀਕ ਹੈ ਜੀ।
ਜਿਹੜੇ ਸਾਹਣ ਤੋਂ ਬਣੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਭਰਾ, ਚੈੱਕ ਕਰ ਸਕਦੇ ਭਰਾ। ਬਾਈ ਕਹਿੰਦਾ ਬਣ ਵੀ ਗਈ, ਟੀਕਾ ਵੀ ਭਰਿਆ ਗਿਆ, ਸਮਝ ਲਓ, ਮੰਨ ਲਓ। ਤੋਰ ਦੋ ਭਰਾ। ਰੇਟ ਭਰਾ ਇਹਦਾ?
ਰੇਟ ਇਹਦਾ 45,000 ਹੈ।
ਇਹਦਾ 45,000?
ਹਾਂਜੀ।
ਠੀਕ ਹੈ। ਲੋ ਭਰਾ, ਕੱਦ ਬੈੱਡ ਕਰਮਾਂ ਵਾਲੀ ਦਾ ਸੋਹਣਾ ਦੇਖ ਸਕਦੇ। ਲਓ ਜੀ, ਤੋਰ ਸਕਦੇ ਭਰਾ, ਦੇਖ ਸਕਦੇ ਤੋਰ ਕਰ। ਲਓ ਜੀ, ਲਓ ਜੀ, ਚੰਗਾ ਕੱਦ ਵੱਡਾ ਕਰਮਾਂ ਵਾਲੀ ਦਾ, ਫੇਸ ਕੁਆਲਿਟੀ ਦੇਖ ਸਕਦੇ ਭਰਾ। ਲਓ ਜੀ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ ਬਾਈ, ਸਾਰਿਆਂ ਨੂੰ ਛੋਟੀ ਕੱਟੀ ਦੀ ਦੱਸੋ ਜਾਣਕਾਰੀ, ਕਿੰਨੇ ਟਾਈਮ ਦੀ ਹੈ?
ਇਹ ਸਰਕਾਰੀ ਸੀਮਨ ਦੀ ਹੈ ਜੀ, ਇਹ 5 ਕੁ ਮਹੀਨਿਆਂ ਦੀ ਕੱਟੀ ਹੈ।
ਠੀਕ ਹੈ ਜੀ, ਥਣ ਦਿਖਾ ਦਿਓ ਜੀ।
ਹਾਂਜੀ, ਥਣ ਥੁਣ ਇਹ ਵੀ ਬਹੁਤ ਸਾਫ ਆ।
ਠੀਕ ਹੈ, ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਇਹਦਾ ਰੇਟ ਭਰਾ?
ਰੇਟ ਦਾ ਫੋਨ ਤੇ ਹੀ ਕਰ ਲਾਂਗੇ ਜੀ, ਦੇਣ ਵਾਲੀ ਹੋਊ ਮੁੱਲ।
ਠੀਕ ਹੈ ਜੀ। ਆਪਣੇ ਕੋਲ ਚਾਰੇ ਕੱਟੀਆਂ, ਜੇ ਕਿਸੇ ਨੇ ਬਾਈ ਚਾਰੇ ਕੱਟੀਆਂ ਲੱਗਣੀਆਂ ਕਿਸੇ ਨੇ ਪਾਲਣ ਵਾਲੇ ਨੇ ਫਿਰ?
ਜੇ ਕੋਈ ਚਾਰੇ ਲੈਂਦਾ, ਚਾਰਾਂ ਤੋਂ ਰਿਆਇਤ ਕਰ ਦਾਂਗੇ ਆਪਾਂ, ਜਿਹੋ ਜਿਹਾ ਬੰਦਾ ਕੋਈ ਨੇੜੇ ਦੂਰੋਂ ਚੱਲ ਕੇ ਆਊ।
ਠੀਕ ਹੈ, ਠੀਕ ਹੈ। ਲਓ ਭਰਾ, ਦੇਖ ਸਕਦੇ ਹੋ, ਚੰਗੀਆਂ ਤੋਰਾ ਤਾਰਾ ਦਿਖਾਤਾ ਵਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ।
ਫੋਨ ਨੰਬਰ ਬੋਲ ਜੀ।
ਓਕੇ ਬਾਈ। ਠੀਕ ਹੈ ਜੀ।